ਆਖਿਰ Dhruv Rathee ਨੂੰ ਇਹ ਵੀਡੀਓ ਵਾਪਸ ਕਿਉਂ ਲਾਉਣੀ ਪਈ? ਵੀਡੀਓ ਲੇਟੈਸਟ ਟੈਕਨੋਲੋਜੀ ਦੀ ਮਦਦ ਦੇ ਨਾਲ ਤਿਆਰ ਹੋਈ। ਸਭ ਤੋਂ ਵੱਡੀ ਸਮੱਸਿਆ ਇਸੇ ਚੀਜ਼ ਦੇ ਉੱਪਰ ਸੀ ਕਿ ਆਲਰੇਡੀ ਅਕਾਲ ਤਖਤ ਸਾਹਿਬ ਤੋਂ ਇਸ ਚੀਜ਼ ਦੇ ਹੁਕਮ ਹੋਏ ਸਨ, ਕੋਈ ਵੀ ਤਰੀਕੇ A I use ਕਰਕੇ sikh guru ਸਾਹਿਬਾਨ ਜਿਹੜੀਆਂ ਉਹਨਾਂ ਦੀਆਂ ਮੂਵਿੰਗ ਪਿਕਚਰਸ ਨੇ, ਉਹ ਨਹੀਂ ਤਿਆਰ ਹੋਣੀਆਂ ਚਾਹੀਦੀਆਂ। ਉਹਨੇ ਇੱਕ ਪੋਲ ਜਿਹੜਾ ਹੈ ਉਹ ਜ਼ਰੂਰ ਸੈੱਟ ਕਰ ਦਿੱਤਾ ਸੀ ਕਿ ਮੈਨੂੰ ਕਿੰਨੇ ਪਰਸੈਂਟ ਜਿਹੜੇ ਆ ਲੋਕ ਇਸ ਚੀਜ਼ ਦੀ ਹਾਮੀ 'ਚ ਨੇ ਤੇ ਕਿਹੜੇ ਨਾ ਕਰਨਾ ਚਾਹੁੰਦੇ ਨੇ।
आप में से जो Sikh Community के लोग हैं, वो इस पोल पर जरा लिखकर बताएं, क्या ये सही में एक्चुअली में रिलीजियस सेंटिमेंट्स के खिलाफ है आपके, और अगर आप ऑफेंडेड फील करते हो तो क्या मुझे ये video टेक डाउन कर देना चाहिए?
ਕਸ਼ਮੀਰੀ ਪੰਡਤ ਜਦੋਂ ਗੁਰੂ ਸਾਹਿਬ ਕੋਲ ਪਹੁੰਚੇ ਸਨ ਬੇਨਤੀ ਲੈ ਕੇ, ਉਹ ਜਿੱਥੋਂ ਸ਼ੁਰੂਆਤ ਹੋਈ, ਉਹ ਚੀਜ਼ ਵਿੱਚ ਮਿਸਿੰਗ ਸੀ। ਸਿੱਖਾਂ ਨੂੰ ਕਿਸੇ ਤਰੀਕੇ ਪੋਰਟਰੇ ਚਾਹੇ ਉਹ ਫਿਲਮਾਂ ਦੇ ਰਾਹੀਂ ਕੀਤਾ ਗਿਆ, ਚਾਹੇ ਉਹ ਕਿਸੇ ਤਰੀਕੇ ਵੰਨ ਸੁਵੰਨੀਆਂ ਟੋਪੀਆਂ ਪੱਗਾਂ ਦੀ ਸ਼ੇਪ ਦੇ ਵਿੱਚ ਬਣਾ ਕੇ ਤੇ ਸਿੱਖਾਂ ਦਾ ਜਲੂਸ ਕੱਢਣ ਦੀ ਕੋਸ਼ਿਸ਼ ਜਿਹੜੀ ਆ ਉਹ ਬਾਲੀਵੁੱਡ ਬੜੇ ਸਮੇਂ ਤੋਂ ਕਰਦਾ ਆ ਰਿਹਾ ਸੀ। ਪੀਕੇ ਫਿਲਮ ਦੇ ਵਿੱਚ ਸ਼ਿਵਜੀ ਮਹਾਰਾਜ ਦਾ ਰੋਲ ਕੀਤਾ ਗਿਆ। ਜਦੋਂ ਅਸੀਂ ਹਿੰਦੂ ਧਰਮ ਗ੍ਰੰਥ ਪੜ੍ਹਦੇ ਹਾਂ ਤੇ ਉਹ 'ਚ ਪਤਾ ਲੱਗਦਾ ਹੈ ਕਿ ਸ਼ਿਵਜੀ ਮਹਾਰਾਜ ਦੀ ਜਿਹੜੀ ਪੋਜੀਸ਼ਨ ਹੈ ਉਹ ਬੇਅੰਤ ਹੈ, ਬਹੁਤ ਉੱਚੀ ਹੈ, ਬਹੁਤ ਉੱਚੀ ਹੈ। ਪਰ ਉਹਨਾਂ ਨੂੰ ਜਿਹੜਾ ਪੋਰਟਰੇ ਕੀਤਾ ਗਿਆ ਫਿਲਮਾਂ ਦੇ ਵਿੱਚ, ਉਹ ਬਹੁਤ ਹੀ ਫਨੀ ਕਰੈਕਟਰ ਰਿਪਰੈਜ਼ੈਂਟ ਕੀਤਾ ਗਿਆ ਉਹਨਾਂ ਦਾ, which is totally wrong. Social media ਦੇ ਉੱਪਰ ਤੇ ਵਾਇਰਲ ਕਲਿੱਪਸ ਬਣਾਉਣ ਵਾਸਤੇ ਆ ਕੀ ਪੋਰਟਰੇ ਹੋ ਰਿਹਾ? ਤੁਸੀਂ ਰਾਵਣ ਨੂੰ ਕਰੈਕਟਰ ਬਣਾ ਕੇ ਤੇ ਰਾਵਣ ਦਾ ਤੁਸੀਂ ਜਲੂਸ ਕੱਢ ਰਹੇ ਹੋ। ਰਾਵਣ ਝਾਕੀਆਂ ਦੇ ਜਾ ਕੇ ਡਿਸਕੋ ਡਾਂਸ ਤੇ ਭੰਗੜੇ ਪਾ ਰਿਹਾ। ਜੀਸਸ ਕ੍ਰਾਈਸਟ ਨੂੰ ਤੇ ਮੈਨੂੰ ਲੱਗਦਾ ਪੰਜਾਬ ਆਉਣਾ ਮਹਿੰਗਾ ਪੈ ਗਿਆ ਤੇ ਪੰਜਾਬ ਦੇ ਕੁਝ ਗੀਤਕਾਰਾਂ ਨੇ ਤੇ ਮੈਂ ਕਹਿ ਸਕਦਾ ਕਿ ਜਲੂਸ ਹੀ ਕੱਢ ਦਿੱਤਾ।
ਯਸੂ ਦਾ ਜਨਮ ਹੋਇਆ ਭਾਗਾਂ ਵਾਲੀ ਰਾਤ, ਘਰ ਘਰ ਖੁਸ਼ੀਆਂ ਦੀ ਹੋਈ ਬਰਸਾਤ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਬਣਾਉਣ ਦਾ ਕੋਈ ਮਕਸਦ ਇਹੋ ਜਿਹਾ ਬਿਲਕੁਲ ਵੀ ਨਹੀਂ ਹੈ ਕਿ ਕਿਸੇ ਦੇ ਰਿਲੀਜੀਅਸ ਸੈਂਟੀਮੈਂਟਸ ਜਾਣੀ ਕਿ ਧਾਰਮਿਕ ਭਾਵਨਾਵਾਂ ਨੂੰ ਕੋਈ ਠੇਸ ਪਹੁੰਚੇ। ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਹੈ ਕਿ ਆਖਿਰ Dhruv Rathee ਨੂੰ ਇਹ ਵੀਡੀਓ ਵਾਪਸ ਕਿਉਂ ਲਾਉਣੀ ਪਈ। ਪਿਛਲੇ ਦਿਨੀ Dhruv Rathee ਨੇ baba banda singh bahadur ਦੇ ਉੱਪਰ ਇੱਕ ਵੀਡੀਓ ਤਿਆਰ ਕੀਤੀ। Video latest technology, latest software ਦੀ ਮਦਦ ਦੇ ਨਾਲ ਇੱਕ ਤਿਆਰ ਹੋਈ, ਜਿਹਦੇ ਵਿੱਚ ਦਸਵੇਂ ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਜਿਹੜੀਆਂ ਪਿਕਚਰ ਹੈ ਉਹਨੂੰ ਮੂਵਿੰਗ ਪਿਕਚਰ ਜਿਹੜੀ ਉਹ ਪੋਰਟਰੇ ਕੀਤੀ ਗਈ। ਪਹਿਲੀ ਤੇ ਸਭ ਤੋਂ ਵੱਡੀ ਸਮੱਸਿਆ ਇਸੇ ਚੀਜ਼ ਦੇ ਉੱਪਰ ਸੀ ਕਿ ਜਦ ਕਿ ਆਲਰੇਡੀ ਅਕਾਲ ਤਖਤ ਸਾਹਿਬ ਤੋਂ ਇਸ ਚੀਜ਼ ਦੇ ਹੁਕਮ ਹੋਏ ਸਨ ਕਿ ਕੋਈ ਵੀ ਤਰੀਕੇ A I use ਕਰਕੇ sikh guru ਸਾਹਿਬਾਨ ਜਿਹੜੀਆਂ ਉਹਨਾਂ ਦੀਆਂ ਮੂਵਿੰਗ ਪਿਕਚਰਸ ਨੇ, ਉਹ ਨਹੀਂ ਤਿਆਰ ਹੋਣੀਆਂ ਚਾਹੀਦੀਆਂ। ਹੁਣ ਇਹਦਾ ਰੀਅਲ ਕਾਰਨ ਕੀ ਹੈ? ਗੱਲ ਇੱਥੇ ਇਹ ਹੁੰਦੀ ਆ ਕਿ ਕੁਝ ਸਾਲ ਪਹਿਲੇ ਜਦੋਂ ਪਿਕਚਰਸ ਬਣੀਆਂ ਵੀ ਨੇ, chaar sahibzaade, baba banda singh bahadur ਦੇ ਉੱਪਰ ਵੀ ਐਨੀਮੇਸ਼ਨ ਜਿਹੜੀ ਹੈ ਉਹ ਕੀਤੀ ਗਈ ਹੈ, ਜਿਹਦੇ ਵਿੱਚ ਗੁਰੂ ਸਾਹਿਬਾਨ ਦੀਆਂ ਜਿਹੜੀਆਂ ਸਟਿਲ ਪਿਕਚਰਸ ਜਿਹੜੀਆਂ ਸੀ ਉਹ ਜ਼ਰੂਰ ਯੂਜ਼ ਹੋਈਆਂ ਸੀ। ਹੁਣ ਇਹਦੇ 'ਚ ਇੱਕ ਹੋਰ ਪ੍ਰੋਬਲਮ ਆਉਂਦੀ ਹੈ, A I use ਕਰਨ ਵਾਲੇ ਜਦੋਂ A I use ਕਰਕੇ ਕੋਈ ਮੂਵਿੰਗ ਪਿਕਚਰਸ ਜਿਹੜੀਆਂ ਉਹ ਪੋਰਟਰੇ ਕਰ ਦਿੰਦੇ ਹਨ, ਇੱਥੇ ਅੰਤ ਨਹੀਂ ਹੋਣਾ ਚੀਜ਼ਾਂ ਦਾ। ਕਿਉਂਕਿ ਵੇਖੋ, ਇੱਕ ਕੋਈ ਸਮਹਾਉ ਕੋਈ ਇੱਕ ਬੰਦਾ ਕਿਸੇ ਪੋਜ਼ਿਟਿਵ ਤਰੀਕੇ ਨਾਲ ਲੈਟਸ ਸੇ ਕੋਈ ਪੋਰਟਰੇ ਕਰਨਾ ਚਾਹੁੰਦਾ, ਪਰ ਉਹਦੇ ਨਾਲ ਉਹਦੇ ਪਿੱਛੇ ਪਿੱਛੇ ਦਸ ਨੈਗੇਟਿਵ ਚੀਜ਼ਾਂ ਜ਼ਰੂਰ ਆਉਣਗੀਆਂ। ਜੇ ਕੋਈ sikh itihas ਨੂੰ ਸਹੀ ਮਾਇਨੇ ਦੇ ਵਿੱਚ ਪੜ੍ਹ ਕੇ ਲੈਟਸ ਸੇ A I ਦੀ ਮਦਦ ਦੇ ਨਾਲ ਕੁਝ ਬਣਾਉਂਦਾ, ਹੁਣ ਉਹਦੀ ਜਿਹੜੀ ਹੈ ਉਹਦੀ ਵਿਊਅਰਸ਼ਿਪ ਵੀ ਬਹੁਤ ਵੱਡੇ ਸਕੇਲ ਤੇ ਜਾਏਗੀ। ਹੁਣ ਉਹ ਵੱਡੀ ਵਿਊਅਰਸ਼ਿਪ ਵੇਖ ਕੇ ਚਾਰ ਜਣੇ ਹੋਰ ਖੜਨਗੇ, ਫਿਰ ਉਹ ਚਾਰ ਜਣੇ ਜਿਨ੍ਹਾਂ ਨੇ ਖੜਨਾ ਹੈ ਉਹਨਾਂ ਨੇ ਆਪਣੀ ਸਟੋਰੀ ਕਿਸੇ ਨੇ ਇੱਧਰੋਂ ਫੜਨੀ, ਕਿਸੇ ਨੇ ਉੱਧਰੋਂ ਫੜਨੀ, ਕਿਸੇ ਨੇ ਕਿਸੇ ਬੰਨਿਓਂ ਲੈ ਕੇ ਆਉਣੀ ਸਟੋਰੀ। ਫਿਰ ਫੈਕਟਸ ਜਿਹੜੇ ਆ ਉਹ ਬਿਲਕੁਲ ਰਾਈਟ ਨਹੀਂ ਹੋਣਗੇ। ਫਿਰ ਉਹੀ ਗੱਲ ਆ ਜਾਂਦੀ, ਇਹ ਤੇ ਉਹੀ ਗੱਲ ਹੋ ਗਈ ਜਦੋਂ ਫੋਨ ਨਵੇਂ-ਨਵੇਂ ਆਏ ਸੀ ਉਦੋਂ ਹੀ ਸਾਨੂੰ ਲੱਗਦਾ ਸੀ ਕਿ ਫੋਨ ਸਾਡੇ ਬੜੇ ਯੂਜ਼ਫੁਲ ਆ, ਲੈਂਡਲਾਈਨ ਫੋਨ ਤੋਂ ਸਾਡਾ ਛੁਟਕਾਰਾ ਮਿਲ ਗਿਆ, ਸਾਨੂੰ ਹੁਣ ਵਾਧਾ ਹੋ ਗਿਆ, ਸਾਡਾ ਫੋਨ ਸਾਡੇ ਕੋਲ ਰਹਿੰਦਾ। ਪਰ ਅੱਜ ਦੀ ਡੇਟ ਦੇ ਵਿੱਚ ਅਸੀਂ ਵੇਖੀਏ ਕਿ ਅਸੀਂ ਫੋਨ ਨਾਲ ਬੱਝੇ ਹਾਂ ਕਿ ਫੋਨ ਸਾਡੇ ਨਾਲ ਬੱਝਾ ਹੋਇਆ, ਕਿਉਂਕਿ ਨੈਗੇਟਿਵਿਟੀ ਜਿਹੜੀ ਆਫ ਕੋਰਸ ਜ਼ਿਆਦਾ ਫੈਲਦੀ ਹੈ। ਇਹ ਇੱਕ ਬੜਾ ਵੱਡਾ ਕਾਰਨ ਸੀ ਕਿ ਇਹ ਚੀਜ਼ਾਂ ਦੇ ਉੱਪਰ ਰੋਕ ਲਾਉਣ ਵਾਸਤੇ ਤਾਂ ਕਿ ਇਹਨੂੰ ਜ਼ਿਆਦਾ ਨਾ ਵਧਾਇਆ ਜਾਵੇ। ਹਾਲਾਂਕਿ Dhruv Rathee ਤੋਂ ਇਹ ਚੀਜ਼ ਐਕਸਪੈਕਟਿਡ ਨਹੀਂ ਸੀ, ਕਿਉਂਕਿ ਉਹਨੇ ਆਪਣੀ ਵੀਡੀਓ ਦੇ ਵਿੱਚ ਨਾ ਸ਼ੁਰੂਆਤ 'ਚ ਹੀ ਜ਼ਿਕਰ ਕਰ ਦਿੱਤਾ ਸੀ ਕਿ ਉਹਨੇ A I ਦੇ latest software A I use ਕੀਤੇ ਗਏ।
आज का ये video बड़ा स्पेशल होने वाला है क्योंकि हमारी टीम ने पहली बार A I का एक बड़े स्केल पर इस्तेमाल किया है video में एनिमेशन की क्वालिटी को नेक्स्ट लेवल पर ले जाने के लिए।
ਹਾਂ, ਇਹਦੇ ਨਾਲ ਨਾਲ video ਪਾਉਣ ਤੋਂ ਉਪਰੰਤ ਉਹਨੂੰ ਇਹ ਚੀਜ਼ ਦਾ ਵੀ ਰੀਅਲਾਈਜ਼ ਹੋਇਆ ਕਿ ਕਿਤੇ ਕੋਈ ਮਿਸਟੇਕ ਨਾ ਹੋਈ ਹੋਵੇ। ਉਹਨੇ ਇੱਕ ਪੋਲ ਜਿਹੜਾ ਹੈ ਉਹ ਜ਼ਰੂਰ ਸੈੱਟ ਕਰ ਦਿੱਤਾ ਸੀ ਕਿ ਮੈਨੂੰ ਕਿੰਨੇ ਪਰਸੈਂਟ ਜਿਹੜੇ ਆ ਲੋਕ ਇਸ ਚੀਜ਼ ਦੀ ਹਾਮੀ 'ਚ ਨੇ ਤੇ ਕਿਹੜੇ ਨਾ ਕਰਨਾ ਚਾਹੁੰਦੇ ਨੇ।
आप में से जो Sikh Community के लोग हैं वो इस पोल पर जरा लिखकर बताएं, क्या ये सही में एक्चुअली में रिलीजियस सेंटिमेंट्स के खिलाफ है आपके, और अगर आप ऑफेंडेड फील करते हो तो क्या मुझे ये video टेक डाउन कर देना चाहिए।
ਛੇਤੀ video ਉਤਾਰ ਵੀ ਦਿੱਤੀ ਗਈ। ਹਾਂ, ਇਹਦੇ ਨਾਲ ਨਾਲ ਜਿਹੜਾ ਇੱਕ ਕਾਰਨ ਇਹ ਵੀ ਬਣਿਆ ਕਿ ਜਿਹੜਾ ਰਾਈਟ ਫੈਕਟ ਹੈ ਗੁਰੂ ਤੇਗ ਬਹਾਦਰ ਜੀ ਮਹਾਰਾਜ ਵੱਲੋਂ ਜਿਹੜਾ ਸ਼ਹੀਦੀ ਜਿਹੜੀ ਦਿੱਤੀ ਗਈ ਹੈ ਉੱਥੇ, ਉਹਦਾ ਕੇਵਲ ਤੇ ਕੇਵਲ ਇਹੀ ਫੈਕਟ ਨਹੀਂ ਸੀ ਹੈਗਾ ਕਿ ਉਹਨਾਂ ਨੇ ਇਸਲਾਮ ਧਰਮ ਕਬੂਲ ਕਰਨ ਤੋਂ ਮਨਾ ਕਰ ਦਿੱਤਾ, ਜਦ ਕਿ ਇਸ ਤੋਂ ਪਹਿਲਾਂ ਕਸ਼ਮੀਰੀ ਪੰਡਤ ਜਦੋਂ ਗੁਰੂ ਸਾਹਿਬ ਕੋਲ ਪਹੁੰਚੇ ਸਨ ਬੇਨਤੀ ਲੈ ਕੇ, ਉਹ ਜਿੱਥੋਂ ਸ਼ੁਰੂਆਤ ਹੋਈ ਉਹ ਚੀਜ਼ ਵਿੱਚ ਮਿਸਿੰਗ ਸੀ। ਹੁਣ ਕਾਰਨ ਕੀ ਹੈ? ਮਤਲਬ ਇਹ ਕੋਈ ਨਵੀਂ ਗੱਲ ਨਹੀਂ ਹੈ, ਇਹ ਪੰਜਾਬ ਦੇ ਵਿੱਚ ਤੇ ਇੰਡੀਆ ਦੇ ਵਿੱਚ ਇਹ ਮਸਲੇ ਬਹੁਤ ਪੁਰਾਣੇ ਚੱਲਦੇ ਆ ਰਹੇ ਆ। ਈਵਨ ਜਦੋਂ A I ਨਹੀਂ ਵੀ ਸੀ ਆਈ, ਕਿਸੇ ਨਾ ਕਿਸੇ ਸਿੱਖਾਂ ਨੂੰ ਕਿਸੇ ਤਰੀਕੇ ਪੋਰਟਰੇ, ਚਾਹੇ ਉਹ ਫਿਲਮਾਂ ਦੇ ਰਾਹੀਂ ਕੀਤਾ ਗਿਆ, ਚਾਹੇ ਉਹ ਕਿਸੇ ਤਰੀਕੇ ਵੰਨ ਸੁਵੰਨੀਆਂ ਟੋਪੀਆਂ ਪੱਗਾਂ ਦੀ ਸ਼ੇਪ ਦੇ ਵਿੱਚ ਬਣਾ ਕੇ ਤੇ ਸਿੱਖਾਂ ਦਾ ਜਲੂਸ ਕੱਢਣ ਦੀ ਕੋਸ਼ਿਸ਼ ਜਿਹੜੀ ਆ ਉਹ ਬਾਲੀਵੁੱਡ ਬੜੇ ਸਮੇਂ ਤੋਂ ਕਰਦਾ ਆ ਰਿਹਾ ਸੀ। ਇਹ ਚੀਜ਼ਾਂ ਦਾ ਵਿਰੋਧ ਕਰਦੇ ਹੀ ਆਏ ਹਨ। ਉਹਦਾ ਕਾਰਨ ਇਹ ਹੈ ਕਿ ਹੁਣ ਅਸੀਂ ਦੇਖਦੇ ਹਾਂ ਕਿ ਜਿਵੇਂ ਇੱਕ ਅਸੀਂ ਐਗਜ਼ਾਮਪਲ ਲਾਈਏ, ਪੀਕੇ ਫਿਲਮ ਦੇ ਵਿੱਚ ਸ਼ਿਵਜੀ ਮਹਾਰਾਜ ਦਾ ਰੋਲ ਕੀਤਾ ਗਿਆ। ਜਦੋਂ ਅਸੀਂ ਹਿੰਦੂ ਧਰਮ ਗ੍ਰੰਥ ਪੜ੍ਹਦੇ ਹਾਂ ਤੇ ਉਹ 'ਚ ਪਤਾ ਲੱਗਦਾ ਹੈ ਕਿ ਸ਼ਿਵਜੀ ਮਹਾਰਾਜ ਦੀ ਜਿਹੜੀ ਉਪਾਧੀ ਹੈ, ਜੋ ਉਹਨਾਂ ਦੀ ਪੋਜੀਸ਼ਨ ਹੈ, ਉਹ ਬੇਅੰਤ ਹੈ, ਬਹੁਤ ਉੱਚੀ ਹੈ, ਬਹੁਤ ਉੱਚੀ ਹੈ। ਪਰ ਉਹਨਾਂ ਨੂੰ ਜਿਹੜਾ ਪੋਰਟਰੇ ਕੀਤਾ ਗਿਆ ਫਿਲਮਾਂ ਦੇ ਵਿੱਚ, ਉਹ ਬਹੁਤ ਹੀ ਫਨੀ ਕਰੈਕਟਰ ਰਿਪਰੈਜ਼ੈਂਟ ਕੀਤਾ ਗਿਆ ਉਹਨਾਂ ਦਾ, ਵਿਚ is totally wrong. ਜੇ ਅਸੀਂ ਇਸ ਹੱਕ 'ਚ ਨਹੀਂ ਹੈ ਕਿ ਤੁਸੀਂ ਸਿੱਖਾਂ ਦੀਆਂ ਜਾਂ ਸਿੱਖ ਗੁਰੂਆਂ ਦੀਆਂ ਜਾਂ ਸ਼ਹੀਦ ਹੋਏ ਸਿੰਘਾਂ ਦੀਆਂ ਪਿਕਚਰਸ ਜਿਹੜੀਆਂ ਨੇ A I ਦੇ ਨਾਲ ਇਸ ਤਰ੍ਹਾਂ ਮੂਵਿੰਗ ਨਾ ਚਲਾਓ, ਤੇ ਅਸੀਂ ਇਹ ਵੀ ਇਹਦੀ ਵੀ ਕੜੀ ਨਿੰਦਾ ਕਰਦੇ ਹਾਂ ਕਿ ਕਿਸੇ ਵੀ ਧਰਮ ਦਾ, ਕਿਸੇ ਵੀ ਧਰਮ ਦੇ ਅਵਤਾਰ ਜਿਹੜੇ ਨੇ, ਉਹਨਾਂ ਦੀ ਪ੍ਰੈਜੈਂਟੇਸ਼ਨ ਵੇਖੋ, ਰਾਮਲੀਲਾ ਦੀ ਸ਼ੁਰੂਆਤ ਹੋਈ ਕਿਸੇ ਨਾ ਕਿਸੇ ਇੱਕ ਪੋਜ਼ਿਟਿਵ ਇੰਪੈਕਟ ਵਾਸਤੇ ਕੀਤੀ ਗਈ ਹੋਏਗੀ ਕਿ ਸਟੇਜ ਸ਼ੋਅ ਲਾ ਕੇ ਦੁਨੀਆ ਦੇ ਵਿੱਚ ਇਹ ਮੈਸੇਜ ਪਹੁੰਚਾਇਆ ਜਾਵੇ ਕਿਵੇਂ ਚੰਗਿਆਈ ਦੀ ਜਿੱਤ ਹੈ ਜਿਹੜੀ ਬੁਰਾਈ ਦੇ ਉੱਪਰ ਹੋਈ ਆ। ਪਰ ਜਦੋਂ ਤੁਸੀਂ ਅੱਜ ਵੇਖਦੇ ਆ ਸੋਸ਼ਲ ਮੀਡੀਆ ਦੇ ਉੱਪਰ ਕਲਿੱਪਸ ਬਣਾਉਣ ਵਾਸਤੇ, ਵਾਇਰਲ ਕਲਿੱਪਸ ਬਣਾਉਣ ਵਾਸਤੇ ਆ ਕੀ ਪੋਰਟਰੇ ਹੋ ਰਿਹਾ ਸਾਰੀਆਂ ਚੀਜ਼ਾਂ ਦਾ। ਤੁਸੀਂ ਰਾਵਣ ਨੂੰ ਕਰੈਕਟਰ ਬਣਾ ਕੇ ਤੇ ਰਾਵਣ ਦਾ ਤੁਸੀਂ ਜਲੂਸ ਕੱਢ ਰਹੇ ਹੋ। ਰਾਵਣ ਝਾਕੀਆਂ ਤੇ ਜਾ ਕੇ ਤੇ ਉੱਥੇ ਡਿਸਕੋ ਡਾਂਸ ਤੇ ਭੰਗੜੇ ਪਾ ਰਿਹਾ। ਕੀ ਰਾਵਣ ਇੱਕ ਐਸਾ ਬ੍ਰਾਹਮਣ ਸੀ, ਇੰਨਾ ਬੁੱਧੀਵਾਨ ਬ੍ਰਾਹਮਣ ਸੀ, ਉਹ ਗੱਲ ਵੱਖਰੀ, ਅੱਜ ਅਸੀਂ ਉਹਨੂੰ ਕਰੈਕਟਰ ਦੇ ਵਿੱਚ ਆਪਾਂ ਨੈਗੇਟਿਵ ਬਣਾ ਦਿੱਤਾ ਹੋਇਆ ਤੇ ਅੱਜ ਉਹ ਨੈਗੇਟਿਵ ਕਰੈਕਟਰ ਨੂੰ ਅਸੀਂ ਇੱਕ ਹਾਸੋਹੀਣੀ ਕਰੈਕਟਰ ਬਣਾ ਕੇ ਫਿਲਮਾਂ ਦੇ ਵਿੱਚ ਜਾਂ ਬਾਕੀ ਜਗ੍ਹਾ ਪੇਸ਼ ਕਰ ਰਹੇ ਹਾਂ। ਇਹਦੀ ਵੀ ਕਿਤੇ ਨਾ ਕਿਤੇ ਸ਼ੁਰੂਆਤ ਤੇ ਪੋਜ਼ਿਟਿਵ ਹੀ ਹੋਈ ਸੀ। ਉਹ ਗੱਲ ਵੱਖਰੀ ਆ ਕਿ ਅੱਜ ਉਹ ਚੀਜ਼ ਨੂੰ, ਅੱਜ ਉਹਦੀ ਕਰੈਕਟਰ ਰਿਪਰੈਜ਼ੈਂਟੇਸ਼ਨ ਨੂੰ ਇੱਕ ਡਿਫਰੈਂਟ ਤਰੀਕੇ ਨਾਲ ਪੋਰਟਰੇ ਕਰ ਦਿੱਤਾ ਗਿਆ ਹੋਇਆ। ਗੱਲ ਤੇ ਇੱਥੇ ਸਿਰਫ ਇੱਕ ਦੀ ਨਹੀਂ ਹੈਗੀ, ਗੱਲ ਕਈਆਂ ਦੀ ਹੈ। ਜੀਸਸ ਕ੍ਰਾਈਸਟ ਨੂੰ ਤੇ ਮੈਨੂੰ ਲੱਗਦਾ ਪੰਜਾਬ ਆਉਣਾ ਮਹਿੰਗਾ ਪੈ ਗਿਆ। ਪੰਜਾਬ ਦੇ ਵਿੱਚ ਕ੍ਰਿਸਚੈਨਿਟੀ ਦੇ ਵਿੱਚ ਕਨਵਰਟ ਦਾ ਜਿਹੜੀ ਦੌੜ ਆ ਉਹ ਤੇਜ਼ ਕੀ ਹੋਈ ਤੇ ਪੰਜਾਬ ਦੇ ਕੁਝ ਗੀਤਕਾਰਾਂ ਨੇ ਤੇ ਮੈਂ ਕਹਿ ਸਕਦਾ ਕਿ ਜਲੂਸ ਹੀ ਕੱਢ ਦਿੱਤਾ।
ਯਸੂ ਦਾ ਜਨਮ ਹੋਇਆ ਭਾਗਾਂ ਵਾਲੀ ਰਾਤ, ਘਰ ਘਰ ਖੁਸ਼ੀਆਂ ਦੀ ਹੋਈ ਬਰਸਾਤ।
ਸੋ ਇਹ ਚੀਜ਼ਾਂ ਦੇ ਉੱਪਰ ਖਾਸ ਕਰਕੇ ਦੇਖੋ, ਧਰਮ ਗ੍ਰੰਥਾਂ ਦੇ ਉੱਪਰ, ਇਤਿਹਾਸ ਦੇ ਉੱਪਰ ਜਿਹੜੇ ਨਾਇਕ ਨੇ, ਸਾਡੇ ਹੀਰੋ ਨੇ, ਜਿਨ੍ਹਾਂ ਨੇ ਕੌਮ ਵਾਸਤੇ, ਇਨਸਾਨੀਅਤ ਵਾਸਤੇ ਸ਼ਹੀਦੀ ਦਿੱਤੀ ਆ, ਉਹਨਾਂ ਦੀ ਜਿਹੜੀ ਰਿਸਪੈਕਟ ਆ, ਖਾਸ ਕਰਕੇ ਬੋਲਾਂ ਦੇ ਵਿੱਚ ਰਿਸਪੈਕਟ ਜਿਹੜੀ ਆ ਉਹ ਬਹੁਤ ਜ਼ਰੂਰੀ ਆ ਕਿਸੇ ਵੀ ਚੀਜ਼ ਨੂੰ ਪ੍ਰੈਜ਼ੈਂਟ ਕਰਨਾ। ਵੇਖੋ, Dhruv Rathee ਦੀਆਂ ਜਿਹੜੀਆਂ ਪੁਰਾਣੀਆਂ ਵੀਡੀਓਜ਼ ਨੇ ਉਹ ਹਮੇਸ਼ਾ ਹੀ ਇੱਕ ਇਨਫੋਰਮੇਸ਼ਨਲ video, ਲੋਕਾਂ ਨੂੰ ਜਗਾਏ ਰੱਖਣ ਵਾਸਤੇ ਕੋਈ ਨਾ ਕੋਈ ਜਿਹੜੀ ਚੀਜ਼ ਹੈ ਉਹ ਡੈਫੀਨੇਟਲੀ ਪ੍ਰੈਜ਼ੈਂਟ ਕਰਦਾ ਆ ਰਿਹਾ। ਪਰ ਇਹ ਵੀ ਜਾਣਨਾ ਬੜਾ ਜ਼ਰੂਰੀ ਹੈ ਕਿ A I ਤੇ ਅੱਜ ਆ ਰਹੀ ਹੈ, ਅਜੇ ਤੇ ਸ਼ੁਰੂਆਤ ਹੋਈ ਹੈ। ਤੇ Dhruv Rathee ਤੇ ਉਹਦੇ ਹੋਰ ਵੀ ਬਾਕੀ ਯੂਟਿਊਬਰਸ ਨੇ, ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਉਹਨਾਂ ਨੂੰ ਤੇ ਵੀਡੀਓਜ਼ ਬਣਾਉਂਦਿਆਂ ਨੂੰ ਕਈ ਸਾਲ ਹੋ ਗਏ ਨੇ, ਕੀ ਉਹਨਾਂ ਦਾ ਮੈਸੇਜ ਕਨਵੇ ਹੋਣਾ ਫੇਲ ਹੋਇਆ? ਵਿਊਅਰਸ਼ਿਪ ਤੇ ਅਜੇ ਵੀ ਮਿਲੀਅਨਸ 'ਚ ਹੀ ਆ ਰਹੀ ਹੈ। ਜੇ ਉਹ ਇਤਿਹਾਸਿਕ ਫੈਕਟ, ਵੇਖੋ ਇਤਿਹਾਸਿਕ ਫੈਕਟ ਜ਼ਰੂਰੀ ਨਹੀਂ ਹੁੰਦਾ ਕਿ ਅਸੀਂ ਗੂਗਲ ਤੇ ਜਾ ਕੇ ਅਸੀਂ ਆਪਣਾ ਟਾਈਪ ਇਨ ਕਰ ਦਈਏ ਕਿ ਹਾਂਜੀ ਸਾਨੂੰ ਫੈਕਟ ਦੱਸੋ ਤੇ ਉਹੀ ਗੂਗਲ ਤੋਂ ਫੈਕਟ ਨਿਕਲ ਕੇ ਤੇ ਸਾਹਮਣੇ ਆ ਜਾਂਦਾ। ਸੋ ਬੜਾ ਜ਼ਰੂਰੀ ਹੈ ਜੇ ਮੈਨੂੰ ਕੋਈ video, let's ਸੇ ਮੈਨੂੰ ਕਿਸੇ ਪੀਰ ਪੈਗੰਬਰ ਦੇ ਉੱਪਰ ਜਾਂ ਕਿਸੇ ਕਿਸੇ ਐਸੇ ਸ਼ਹੀਦ ਸਿੰਘ ਦੇ ਉੱਪਰ ਅਗਰ ਮੈਨੂੰ video ਬਣਾਉਣ ਦਾ ਮੌਕਾ ਮਿਲੇ ਤੇ ਮੈਂ ਡੈਫੀਨੇਟਲੀ ਜਿਹੜੇ ਸਿੱਖ ਸਕਾਲਰ ਨੇ ਜਾਂ ਉਸ ਧਰਮ ਦੇ, ਜਿਸ ਧਰਮ ਦੇ ਮੈਂ video, ਜਿਹੜੇ ਉਹਨਾਂ ਦੇ ਸਕਾਲਰ ਨੇ, ਜੇ ਮੈਂ ਉਹਨਾਂ ਨਾਲ ਵਾਰਤਾਲਾਪ ਕਰਕੇ ਇੱਕ ਪ੍ਰੋਪਰ ਰਿਸਰਚ ਜਿਹੜੀ ਹੈ ਮੈਂ ਉਹਦੇ ਉੱਪਰ ਕਰਕੇ ਫਿਰ video ਬਣਾਵਾਂ, I think ਉਹ video ਵਾਕਈ ਮਾਇਨੇ ਰੱਖਦੀ ਹੋਏਗੀ। ਇਸ ਤਰ੍ਹਾਂ ਮੈਂ A I ਦੀ ਮਦਦ ਦੇ ਨਾਲ ਜਾਂ ਗੂਗਲ ਦੀ ਮਦਦ ਦੇ ਨਾਲ ਮੈਂ ਵੀਡੀਓਜ਼ ਆਨਲਾਈਨ ਫੈਕਟ ਕੱਢ ਕੇ ਤੇ ਮੈਂ ਉਹੀ ਥੱਲੇ ਕਹਿਦਾ ਮੈਂ ਡਿਸਕ੍ਰਿਪਸ਼ਨ ਦੇ ਉੱਪਰ ਚੇਪਤੇ ਹੋਏ ਆ ਜੀ, ਤੁਸੀਂ ਵੇਖ ਲਓ, ਮੈਂ ਤੇ ਇਹਦੇ ਤੋਂ ਪੜ੍ਹ ਕੇ ਅੱਗੇ ਕਹਿਤਾ ਸੀ। ਸੋ ਗੂਗਲ ਦੇ ਉੱਪਰ ਜ਼ਰੂਰੀ ਨਹੀਂ ਕਿ ਸਾਰੇ ਫੈਕਟ ਟਰੁੱਥ ਹੀ ਹੋਣ, ਹਰ ਕਿਸੇ ਦੇ ਪਰਸਨਲ ਓਪੀਨੀਅਨ ਹੋ ਸਕਦੇ ਆ, ਜਿੰਨੀ ਦੁਨੀਆ ਉਹਨਾਂ ਦੇ ਆਪੋ ਆਪੋ ਆਪਣੇ ਓਪੀਨੀਅਨ ਨੇ। ਸੋ ਇਹ ਬੜਾ ਜ਼ਰੂਰੀ ਹੋ ਚੁੱਕਾ ਹੈ ਕਿ ਰਾਈਟ ਫੈਕਟਸ ਦੇ ਉੱਪਰ ਜਿਹੜੀ video ਬਣਨੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਸੋ ਇਹ ਬਿਲਕੁਲ ਇੱਕ ਬੜਾ ਵਧੀਆ ਇਨੀਸ਼ੀਏਟਿਵ ਜਿਹੜਾ ਉਹ Dhruv Rathee ਵੱਲੋਂ ਮੈਂ ਕਹਾਂਗਾ ਕਿ ਲਿਆ ਗਿਆ ਹੈ ਕਿ ਉਹਨੇ video ਜਿਹੜੀ ਰਿਮੂਵ ਕਰ ਦਿੱਤੀ ਹੈ, ਤੇ ਅਸੀਂ ਧੰਨਵਾਦੀ ਹਾਂ SGPC ਤੇ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਹੁਣਾਂ ਦੇ ਵੀ ਕਿ ਇਹ ਚੀਜ਼ ਦੇ ਉੱਪਰ ਜਿਹੜਾ ਇਤਰਾਜ਼ ਆ ਉਹ ਵਿਦੇਸ਼ਾਂ 'ਚ ਬੈਠੇ ਸਿੱਖਾਂ ਵੱਲੋਂ ਵੀ ਜ਼ਰੂਰ ਉਠਾਇਆ ਗਿਆ, ਤੇ ਬਹੁਤ ਸਾਰੀਆਂ ਕਾਲਸ ਜਿਹੜੀਆਂ ਨੇ ਸਾਡੇ ਚੈਨਲ zoom punjabi ਟੀਵੀ ਨੂੰ ਕੱਲ੍ਹ ਦੇ ਸਾਡੇ ਮਿੱਤਰਾਂ ਪਰਿਵਾਰਾਂ ਵੱਲੋਂ ਤੇ ਬਾਕੀ ਹੋਰਨਾਂ ਵੱਲੋਂ ਵੀ ਇਹ ਚੀਜ਼ਾਂ ਦੇ ਮੈਸੇਜਸ ਜਿਹੜੇ ਆ ਉਹ ਪਹੁੰਚੇ ਸਨ ਕਿ ਇਹ ਇਹਦੇ ਉੱਪਰ ਤੁਸੀਂ ਜ਼ਰੂਰ ਇੱਕ video ਬਣਾ ਕੇ ਤੇ ਜ਼ਰੂਰ ਪਾਓ ਤੇ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰੋ, ਤਾਂ ਕਿ ਇਹੋ ਜਿਹਾ ਜਿਹੜਾ ਕੰਟੈਂਟ ਹੈ ਉਹ ਐਟਲੀਸਟ ਅਸੀਂ ਜੇ ਕੱਲ੍ਹ ਨੂੰ ਕੋਈ video ਬਣਾਉਣ ਦਾ ਚਾਹਵਾਨ ਵੀ ਹੋਵੇ, sikh itihas ਨੂੰ ਪ੍ਰੈਜ਼ੈਂਟ ਕਰਨ ਵਾਸਤੇ ਜੇ ਕੋਈ ਚਾਹਵਾਨ ਵੀ ਹੋਵੇ, ਇੱਕ ਪ੍ਰੋਪਰ ਰਿਸਰਚ ਸਿੱਖ ਸਕਾਲਰਸ ਜਿਹੜੇ ਹੈਗੇ ਨੇ ਐਟਲੀਸਟ ਉਹਨਾਂ ਦੇ ਨਾਲ ਇੱਕ ਵਾਰਤਾਲਾਪ ਕਰਕੇ ਕਿਸ ਢੰਗ ਨਾਲ ਇਹ ਚੀਜ਼ ਪੋਰਟਰੇ ਕੀਤੀ ਜਾਵੇ ਤੇ ਉਹ ਜ਼ਰੂਰ ਕਰਨ, ਪਰ ਜਿਹੜੀ A I ਦੇ ਨਾਲ ਮੂਵਿੰਗ ਪਿਕਚਰਸ ਨੇ ਉਹਦੇ ਤੋਂ ਗੁਰੇਜ਼ ਕਰਨ ਤੇ ਆਪਣੇ ਗੁਰੂਆਂ ਦਾ ਜਿਹੜਾ ਸਾਡੇ ਗੁਰੂਆਂ ਦਾ ਉਹਨਾਂ ਦਾ ਸਤਿਕਾਰ ਜਿਹੜਾ ਉਹ ਬਰਕਰਾਰ ਰੱਖਣ, ਆਪਣੇ ਪੀਰ ਪੈਗੰਬਰਾਂ ਦਾ ਵੀ ਸਤਿਕਾਰ ਜਿਹੜਾ ਉਹ ਜ਼ਰੂਰ ਕਰਨ। ਸੋ ਇਹ video ਬਣਾਉਣ ਦਾ ਮਕਸਦ ਇਹੀ ਸੀ ਕਿ ਜਿਹੜਾ ਮੈਸੇਜ ਆ ਉਹ ਕਲੀਅਰ ਹੋਵੇ ਕਿ ਕੱਲ੍ਹ ਨੂੰ ਇਹ ਨਾ ਹੋਵੇ ਕਿ A I ਦੀ ਮਦਦ ਦੇ ਨਾਲ ਜਿਹੜਾ ਮਰਜ਼ੀ ਜਣਾ ਖਣਾ ਉੱਠ ਕੇ ਆਪਣੇ ਹਿਸਾਬ ਦੇ ਨਾਲ ਉਹ ਚੀਜ਼ਾਂ ਨੂੰ ਪੋਰਟਰੇ ਕਰਨ ਲੱਗ ਪਵੇ। ਇਹ video ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।